Punjab congress ਵੱਲੋਂ ਉਮੀਦਵਾਰਾਂ ਦੇ ਐਲਾਨ ਦੇ ਨਾਲ ਹੀ ਕਾਂਗਰਸ ਦੇ ਅੰਦਰ ਜਿਹੜੀ ਆ ਉਹ ਗੁੱਟਬਾਜ਼ੀ, ਕਾਂਗਰਸ ਦੇ ਅੰਦਰ ਜਿਹੜਾ ਕਲੇਸ਼ ਹੈ ਉਹ ਵੀ ਉੱਭਰਨਾ ਸ਼ੁਰੂ ਹੋ ਚੁੱਕਿਆ। ਕਾਂਗਰਸ ਦੇ ਵਿੱਚ ਰਾਣਾ ਗੁਰਜੀਤ ਸਿੰਘ ਬਹੁਤ ਵੱਡਾ ਨਾਮ ਨੇ। ਰਾਣਾ ਗੁਰਜੀਤ ਨੇ ਯਾਦ ਹੋਏਗਾ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੇ ਪੁੱਤਰ ਇੰਦਰ ਪ੍ਰਤਾਪ ਨੂੰ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਆ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਉਸ ਸੀਟ ਨੂੰ ਜਿੱਤਿਆ। ਹੁਣ ਪਿਛਲੇ ਕਈ ਦਿਨਾਂ ਤੋਂ ਰਾਣਾ ਗੁਰਜੀਤ ਇਹ ਸ਼ਰੇਆਮ ਕਹਿ ਰਹੇ ਸੀ ਕਿ ਮੈਂ ਆਪਣੇ ਮੁੰਡੇ ਨੂੰ ਟਿਕਟ ਦਿਵਾਉਣੀ ਆ, ਪਰ ਇਹ ਸਾਰੀਆਂ ਕਿਆਸ ਅਰਾਈਆਂ ਖਤਮ ਕਰ ਦਿੱਤੀਆਂ ਨੇ ਕਾਂਗਰਸ ਹਾਈ ਕਮਾਂਡ ਨੇ। ਵੱਡਾ ਰਸੂਖ ਰੱਖਣ ਵਾਲੇ ਜਾਂ ਕਹੀਏ ਕਿ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਜ਼ੋਰ ਦੇ ਸਿਰ ਦੇ ਉੱਤੇ ਟਿਕਟ ਲੈ ਲਾਂਗੇ ਜਾਂ ਕਾਂਗਰਸ ਦੇ ਵਿੱਚ ਅਸੀਂ ਵੱਡਾ ਜਿਹੜਾ ਕੱਦ ਰੱਖਦੇ ਹਾਂ, ਉਹਨਾਂ ਸਾਰਿਆਂ ਨੂੰ ਦਰਕਨਾਰ ਕਰਦੇ ਹਾਂ ਹੈਰਾਨ ਕਰਨ ਵਾਲੇ ਜਿਹੜੇ ਨੇ ਕੈਂਡੀਡੇਟ ਉਹ ਦਿੱਤੇ ਨੇ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ। ਅਨੰਦਪੁਰ ਸਾਹਿਬ ਤੋਂ ਅੰਦਾਜ਼ਾ ਸੀ ਕਿ ਗੁਰਜੀਤ ਰਾਣਾ ਗੁਰਜੀਤ ਦੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਟਿਕਟ ਮਿਲ ਸਕਦੀ ਹੈ, ਪਰ ਅਜਿਹਾ ਨਹੀਂ ਹੋਇਆ। ਹੁਣ ਦੇਖਣਾ ਇਹ ਹੋਊਗਾ ਕਿ ਰਾਣਾ ਗੁਰਜੀਤ ਦਾ ਕੀ ਰਿਐਕਸ਼ਨ ਆਉਂਦਾ, ਕੀ ਉਹ ਵਿਧਾਨ ਸਭਾ ਦੀ ਤਰਜ਼ ਤੇ ਆਪਣੇ ਮੁੰਡੇ ਨੂੰ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਾਉਂਦੇ ਨੇ? ਜੇ ਚੋਣ ਲੜਾਉਂਦੇ ਨੇ ਤਾਂ ਕਿੱਥੋਂ ਲੜਾਉਂਦੇ ਨੇ? ਕੀ ਰਾਣਾ ਗੁਰਜੀਤ ਦਾ ਮੁੰਡਾ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜੇਗਾ? ਕੀ ਰਾਣਾ ਗੁਰਜੀਤ ਦਾ ਮੁੰਡਾ ਰਾਣਾ ਇੰਦਰ ਪ੍ਰਤਾਪ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੇਗਾ? ਇਹ ਬਹੁਤ ਵੱਡਾ ਸਵਾਲ ਹੈ ਤੇ ਇਹ ਜਿਹੜੀਆਂ ਕਿਆਸ ਅਰਾਈਆਂ ਨੇ ਇਹ ਜ਼ਰੂਰ ਲੱਗ ਰਹੀਆਂ ਨੇ ਕਿ ਰਾਣਾ ਗੁਰਜੀਤ ਇਸ ਵਾਰੀ ਫੇਰ ਆਜ਼ਾਦ ਉਮੀਦਵਾਰ ਵਜੋਂ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਇਲੈਕਸ਼ਨ ਲੜਾਉਣਗੇ। ਵੱਡਾ ਨਾਮ ਹੈ simranjit singh bains ਹੋਰਾਂ ਦਾ। ਲੁਧਿਆਣੇ ਦੇ ਵਿੱਚ ਚੰਗਾ ਵੋਟ ਬੈਂਕ ਹੈ। ਦੋਨੋਂ ਭਰਾ ਜਿਹੜੇ ਨੇ ਉਹ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਆ ਆਪਣੀ ਪਾਰਟੀ ਦੇ ਵੱਲੋਂ ਜਿਹੜੇ ਆ ਉਤਰਦੇ ਨੇ। simranjit singh bains ਬੇਸ਼ੱਕ ਜਿੱਤ ਜਿਹੜੀ ਉਹ ਹਾਸਲ ਨਹੀਂ ਹੁੰਦੀ, ਪਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਦੋਨੋਂ ਭਰਾ ਜਿਹੜੇ ਨੇ ਉਹ ਆਪਣੋ ਆਪਣੀਆਂ ਸੀਟਾਂ ਹਾਰ ਜਾਂਦੇ ਨੇ। ਪਰ ਹੁਣ ludhiana ਦੇ ਵਿੱਚ ਮੁਕਾਬਲਾ ਹੋਰ ਜ਼ਿਆਦਾ ਦਿਲਚਸਪ ਹੋਏਗਾ ਕਿਉਂਕਿ ਕਾਂਗਰਸ ਵੱਲੋਂ ਆਪਣੇ ਪ੍ਰਧਾਨ ਰਾਜਾ ਵੜਿੰਗ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉਹਨਾਂ ਦੇ ਸਾਹਮਣੇ ਉਹਨਾਂ ਦੀ ਉਹ ਪਾਰਟੀ ਦੇ ਵੱਲੋਂ ਤਿੰਨ ਵਾਰ ਸੰਸਦ ਰਹਿ ਚੁੱਕੇ ਰਵਨੀਤ ਬਿੱਟੂ ਹੋਣਗੇ। ਪਰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਬੈਂਸ ਭਰਾ ਲੁਧਿਆਣੇ ਦੇ ਵਿੱਚ ਚੰਗੀ ਵੋਟ ਆਪਣੀ ਸਾਂਭੀ ਬੈਠੇ ਨੇ। ਹੁਣ ਬੈਂਸ ਭਰਾ ਕੀ ਐਲਾਨ ਕਰਦੇ ਨੇ ਇਹ ਵੀ ਬਹੁਤ ਜਲਦ ਜਿਹੜਾ ਉਹ ਸਾਹਮਣੇ ਆਊਗਾ। ਪੰਜਾਬ ਦੇ ਵਿੱਚ ਉਮੀਦਵਾਰਾਂ ਨੂੰ ਲੈ ਕੇ ਹਾਲੇ ਤੱਕ ਵੀ ਜਿਹੜੀ ਆ ਉਹ ਕਸ਼ਮਕਸ਼ ਜਾਰੀ ਆ ਤੇ ਕਾਂਗਰਸ ਦੇ ਵਿੱਚ ਕਲੇਸ਼ ਜਿਹੜਾ ਆ ਉਹ ਨਿਕਲੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਚਿਹਰੇ ਜਿਹੜੇ ਨੇ ਉਹ ਰੁੱਸ ਕੇ ਜਾਣਗੇ ਵੀ। ਦਲਵੀਰ ਸਿੰਘ ਗੋਲਡੀ ਧੂਰੀ ਤੋਂ, ਜਿਨ੍ਹਾਂ ਦੀਆਂ ਲਗਭਗ ਸੰਭਾਵਨਾਵਾਂ ਨੇ ਕਿ ਉਹ ਪਾਰਟੀ ਨੂੰ ਛੱਡ ਦੇਣਗੇ, ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦੇ ਸੰਪਰਕ ਦੀਆਂ ਗੱਲਾਂ ਦੱਸੀਆਂ ਜਾ ਰਹੀਆਂ ਨੇ। ਦਲਬੀਰ ਸਿੰਘ ਗੋਲਡੀ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਸੀਟ ਮਿਲਣ ਤੋਂ ਨਾਰਾਜ਼ ਸੀ, ਉਸ ਨਾਰਾਜ਼ਗੀ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ। ਪਾਰਟੀ ਨੇ ਸੰਗਰੂਰ ਦੇ ਵਿੱਚ ਪ੍ਰੋਗਰਾਮ ਰੱਖਿਆ, ਉਸ ਦੇ ਘਰ dalbir goldy ਦੇ ਘਰ ਦੇ ਵਿੱਚ ਜਾ ਕੇ ਪ੍ਰੋਗਰਾਮ ਕੀਤਾ। dalbir goldy ਨੇ ਜਤਾਇਆ ਕਿ ਸ਼ਾਇਦ ਹੁਣ ਮੇਰੀ ਨਾਰਾਜ਼ਗੀ ਦੂਰ ਹੋ ਗਈ, ਪਰ ਸੋਸ਼ਲ ਮੀਡੀਆ ਦੇ ਉੱਤੇ ਜੋ ਪੋਸਟ ਦਲਬੀਰ ਗੋਲਡੀ ਵੱਲੋਂ ਪਾਈ ਗਈ ਹੈ ਸਾਫ਼ ਦਰਸਾਉਂਦੀ ਹੈ ਕਿ ਹੁਣ ਨਵਾਂ ਰਾਹ ਲੱਭਣ ਦੀਆਂ ਤਿਆਰੀਆਂ ਹੋ ਰਹੀਆਂ ਨੇ।
ਸੋ ludhiana ਜਿਹੜੀ ਸੀਟ ਦਾ ਕੱਲ੍ਹ ਤੱਕ ਜ਼ਿਕਰ ਨਹੀਂ ਸੀ, ਉਹ ਸੀਟ ਹੁਣ ਹੌਟ ਸੀਟ ਬਣਦੀ ਨਜ਼ਰ ਆ ਰਹੀ ਆ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹ ਗਿੱਦੜਵਾਹੇ ਤੋਂ ਸਿੱਧਾ ਲੁਧਿਆਣੇ ਦੀ ਫਲਾਈਟ ਲੈਣਗੇ ਤੇ ਲੁਧਿਆਣੇ 'ਚ ਆ ਕੇ ਪ੍ਰਚਾਰ ਕਰਨਗੇ। ਬਿੱਟੂ ਹੋਣੀ ਕਹਿੰਦੇ ਕਿ ਬਾਹਰੀ ਉਮੀਦਵਾਰ ਹੈ, ਲੋਕਾਂ ਨੇ ਨਹੀਂ ਪੁੱਛਣਾ, ਪਰ ਪਤਾ ਲੱਗੂਗਾ ਕਿ ਬਿੱਟੂ ਉਹਨਾਂ ਨੂੰ ਜ਼ਿਆਦਾ ਪੁੱਛਦੇ ਨੇ ਜਾਂ ਕਾਂਗਰਸ ਨੂੰ ਜ਼ਿਆਦਾ ਪੁੱਛਦੇ ਨੇ, ਜਾਂ ਫਿਰ ਬੈਂਸ ਭਰਾ ਇਸ ਮੁਕਾਬਲੇ ਵਿੱਚ ਆ ਕੇ ਕਿਸੇ ਨਾ ਕਿਸੇ ਦਾ ਕੰਮ ਵਿਗਾੜਦੇ ਨੇ। ਸੋ ਪੰਜਾਬ ਦੇ ਵਿੱਚ ਕਾਂਗਰਸ ਨੇ ਸੀਟਾਂ ਦਾ ਐਲਾਨ ਕੀਤਾ, ਚਾਰ ਸੀਟਾਂ ਦਾ ਐਲਾਨ ਕੀਤਾ ਤੇ ਚਾਰੇ ਪਾਸੇ ਗਾਹ ਪਿਆ ਹੋਇਆ ਕਿ ਫਲਾਣੀ ਸੀਟ ਦੇ ਉੱਤੇ ਹੁਣ ਫਲਾਣਾ ਨਾਰਾਜ਼ ਹੋਊ, ਫਲਾਣੀ ਤੇ ਫਲਾਣਾ ਨਾਰਾਜ਼ ਹੋਊ। ਸੋ ਦੇਖਣਾ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਮਾਹੌਲ ਹੋਰ ਕਿੱਧਰ ਨੂੰ ਜਾਂਦਾ। ਵੱਡੀ ਗੱਲ ਕਿ ਚਾਰ ਸੀਟਾਂ ਕਾਂਗਰਸ ਦੇ ਵੱਲੋਂ ਐਲਾਨ ਕਰ ਦਿੱਤੀਆਂ ਗਈਆਂ ਨੇ ਤੇ ਬਾਕੀ ਰਹਿੰਦੀ ਆ ਸਿਰਫ ਫਿਰੋਜ਼ਪੁਰ ਦੀ ਸੀਟ।